ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮੁਖਤਾਰ ਸਿੰਘ, ਪਿੰਡ ਸੰਗਵਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਜੋ ਕਿ ਅੱਗੇ ਵੀ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਸਾਡੀਆਂ ਜੋ ਕਿ ਮਰੀਜ਼ਾਂ ਤੱਕ ਪਹੁੰਚਦੀਆਂ ਹੈ। ਅੱਜ ਤੁਹਾਨੂੰ ਅਸੀਂ ਦਵਾਈ ਵਿਖਾ ਰਹੇ ਹਾਂ। ਹਰੇਕ ਰੋਗ ਦੀ ਦਵਾਈ ਤਿਆਰ ਕਰਦੇ ਹਾਂ, ਕਿਉਂਕਿ ਬਿਮਾਰੀਆਂ ਜਿਹੜੀਆਂ ਸਾਡੇ ਘਰ ਘਰ ਦੇ ਵਿੱਚ ਵੜ ਚੁੱਕੀਆਂ ਤੇ ਹਰ ਕੋਈ ਜਿਹੜਾ ਹੈ ਉਹ ਬਿਮਾਰੀ ਦੇ ਨਾਲ ਪੀੜਤ ਹੈ। ਇਹ ਬਿਮਾਰੀ ਜਿਹੜੀ ਹੈ, ਕਿਉਂਕਿ ਜਦੋਂ ਅਸੀਂ ਵੱਡੇ ਹਸਪਤਾਲਾਂ ਵਿੱਚ ਜਾਂਦੇ ਹਾਂ ਆਪਣਾ ਇਲਾਜ ਕਰਾਉਣ ਵਾਸਤੇ, ਉੱਥੇ ਲੱਖਾਂ ਰੁਪਈਆ ਸਾਡਾ ਲੱਗ ਜਾਂਦਾ ਹੈ ਤੇ ਅੰਗਰੇਜ਼ੀ ਦਵਾਈ ਦੇ ਨਾਲ ਮਰੀਜ਼ ਫੇਰ ਨਹੀਂ ਠੀਕ ਹੁੰਦਾ। ਤੁਸੀਂ ਬਵਾਸੀਰ ਲੈ ਕੇ ਚੱਲੀਏ, ਬਵਾਸੀਰ ਭਾਵੇਂ ਆਪਰੇਸ਼ਨ ਵੀ ਹੋ ਜਾਵੇ, ਬਵਾਸੀਰ ਜਿਹੜੀ ਹੈ ਉਹ ਖਤਮ ਨਹੀਂ ਹੁੰਦੀ, ਕਿਉਂਕਿ ਖੂਨ ਜਿਹੜਾ ਬੰਦ ਨਹੀਂ ਹੁੰਦਾ। ਖੂਨ ਜਿਹੜਾ ਉਹ ਦੇਸੀ ਦਵਾਈ ਦੇ ਨਾਲ ਬੰਦ ਹੋਣਾ ਹੈ। ਦੇਸੀ ਦਵਾਈ ਜਿਹੜੀ ਹੈ ਨਾ ਜੀ, ਇਹ ਜੜ੍ਹ ਤੋਂ ਰੋਗਾਂ ਨੂੰ ਖਤਮ ਕਰਦੀ ਹੈ। ਆਓ ਮੈਂ ਹੁਣ ਤੁਹਾਨੂੰ ਉਹਨਾਂ ਮਰੀਜ਼ਾਂ ਨੂੰ ਮਿਲਾਉਣ ਜਾ ਰਿਹਾ ਹਾਂ ਜਿਹੜੇ ਮਰੀਜ਼ਾਂ ਨੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਦਾਸ ਦੇ ਕੋਲ ਆ ਕੇ ਦਵਾਈ ਲੈ ਕੇ ਠੀਕ ਹੋਏ ਹੈ। ਆਪਾਂ ਉਹਨਾਂ ਮਰੀਜ਼ਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਕਿ ਕਿਹੜੀ ਬਿਮਾਰੀ ਸੀ ਔਰ ਕਿੰਨੇ ਦਿਨ ਦਵਾਈ ਖਾਧੀ, ਤੇ ਹੁਣ ਉਹਨਾਂ ਨੂੰ ਪੁੱਛਣਾ ਹੈ ਕਿ ਤੁਸੀਂ ਠੀਕ ਹੋ ਕਿ ਤੁਹਾਨੂੰ ਕੀ ਪ੍ਰੋਬਲਮ ਸੀ, ਉਹਦੇ ਬਾਬਤ ਪੁੱਛਾਂਗੇ। ਆਓ ਮੈਂ ਪਹਿਲਾਂ ਬੇਨਤੀ ਕਰਾਂਗਾ ਭੈਣ ਜੀ ਹੁਣਾਂ ਨੂੰ, ਇਹ ਤੁਹਾਨੂੰ ਦੱਸਣਗੇ ਕਿ ਇਹਨਾਂ ਨੇ ਕਿਹੜੇ ਰੋਗ ਦੀ ਦਵਾਈ ਖਾਧੀ ਕਿ ਕਿਵੇਂ ਹੁਣ ਠੀਕ ਹੈ। ਹਾਂਜੀ ਭੈਣ ਜੀ, ਤੁਸੀਂ ਦੱਸਣਾ ਕਰੋ।
ਹਾਂਜੀ ਹਾਂਜੀ ਵੀਰ ਜੀ, ਮੈਂ ਪੰਜ ਸੌ ਸ਼ੂਗਰ ਸੀ ਮੈਨੂੰ, ਪੰਜ ਸੌ ਤੋਂ ਦੋ ਦੋ ਸੌ ਆ ਗਈ ਆ। ਦੋ ਸੌ ਚੋਂ ਬਸ ਹੁਣ ਵੀ ਥੋੜ੍ਹਾ ਜਿਹਾ ਕੰਟਰੋਲ ਬਹੁਤ ਜ਼ਿਆਦਾ ਮੈਨੂੰ। ਅੱਗੇ ਸਾਹ ਬਹੁਤ ਜ਼ਿਆਦਾ ਚੜ੍ਹਦਾ ਸੀਗਾ, ਬਹੁਤ ਜ਼ਿਆਦਾ ਮੈਨੂੰ ਫਰਕ ਪੈ ਗਿਆ ਦਵਾਈ ਨਾਲ।
ਹਾਂਜੀ, ਬੇਨਤੀ ਕਰਾਂਗਾ ਹੁਣ ਸਰਦਾਰ ਅੰਗਰੇਜ਼ ਸਿੰਘ ਜੀ, ਇਹ ਪਿੰਡ ਆਸਲਾ ਤੋਂ ਸਰਪੰਚ ਸਾਹਿਬ, ਇਹ ਤੁਹਾਨੂੰ ਦੱਸਣਗੇ ਕਿ ਆਪਣੀ ਰੋਗ ਬਾਰੇ ਤੋਂ ਦਵਾਈ ਬਾਰੇ ਦੱਸਣਗੇ, ਕਿੰਨਾ ਚਿਰ ਖਾਧੀ ਹੈ। ਆਓ ਅੰਗਰੇਜ਼ ਸਿੰਘ ਜੀ ਹੁਣਾਂ ਤੋਂ ਪੁੱਛਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਮੈਨੂੰ ਅਚਾਨਕ ਹੀ ਇੱਕ ਦਿਨ ਬਾਥਰੂਮ ਦੀ ਪ੍ਰੋਬਲਮ ਆ ਗਈ ਤੇ ਟੈਸਟ ਕਰਵਾਏ ਤੇ ਜਿਸ ਵਿੱਚ ਮੈਨੂੰ ਪੱਥਰੀ ਦੀ ਪ੍ਰੋਬਲਮ ਹੀ ਆਈ। ਤੇ ਫਿਰ ਵੀਰ ਸਾਹਿਬ ਸੋਹਣੇ ਮੈਨੂੰ ਬਾਬਾ ਜੀ ਬਾਰੇ ਦੱਸਿਆ, ਬਾਬਾ ਮੁਖਤਾਰ ਸਿੰਘ ਜੀ ਬਾਰੇ, ਤੇ ਇਹਨਾਂ ਤੋਂ ਮੈਂ ਪੰਦਰਾਂ ਦਿਨ ਦਵਾਈ ਖਾਧੀ ਜੀ, ਜਿਸ ਨਾਲ ਮੇਰੀ ਪੱਥਰੀ ਵੀ ਠੀਕ ਹੋ ਗਈ ਤੇ ਜਿਹੜੀ ਇਨਫੈਕਸ਼ਨ ਸੀ ਉਹ ਵੀ ਠੀਕ ਹੋ ਗਈ ਆ। ਸੋ ਸੰਗਤ ਨੂੰ ਬੇਨਤੀ ਹੈ ਕਿ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਅੰਗਰੇਜ਼ੀ ਦਵਾਈ ਪਿੱਛੇ ਆਪਾਂ ਨਾ ਜਾਈਏ, ਇੱਕ ਵਾਰ ਆਪਾਂ ਇੱਥੇ ਆਪਣਾ ਅਜਮਾ ਕੇ ਦਵਾਈ ਖਾਈਏ। ਸੋ ਕਰਨਾ ਬਾਦਸ਼ਾਹ ਨਾਲ ਮੈਂ ਬਾਦਸ਼ਾਹ ਨੇ ਆ ਤੇ ਬਹੁਤ ਚੜ੍ਹਦੀ ਕਲਾ ਵਾਲੀ ਦਵਾਈ ਆ।
ਭਾਈ ਸਾਹਿਬ ਗੁਰੂ ਨੂੰ ਯਾਦ ਕਰਕੇ ਬਣਾਉਂਦੇ ਆ ਤੇ ਹਰ ਰੋਗ ਠੀਕ ਹੁੰਦਾ ਵਾ। ਸੋ ਧੰਨਵਾਦ ਗੁਰੂ ਸਾਹਿਬ ਦਾ ਤੇ ਭਾਈ ਸਾਹਿਬ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਕੁਝ ਸਾਹਿਬ ਸਿੰਘ ਜੀ ਆਸਲ, ਉਹਨਾਂ ਨੂੰ ਕਵਾਂਗੇ ਇਸ ਬਾਰੇ ਕੀ ਕਹਿਣਾ ਚਾਹੁੰਦੇ ਆ। ਇਹਨਾਂ ਨੇ ਵੀ ਬਹੁਤ ਸਾਰੇ ਮਰੀਜ਼ ਜਿਹੜੇ ਸੀ ਸਾਡੇ ਕੋਲ ਲੈ ਕੇ ਆਉਂਦੇ ਹੀ ਰਹੇ। ਇਹਨਾਂ ਨੂੰ ਪੁੱਛਾਂਗੇ ਕਿ ਜਿਹੜੀ ਤੁਸੀਂ ਦਵਾਈ ਮਰੀਜ਼ਾਂ ਨੂੰ ਲੈ ਕੇ ਆਉਂਦੇ ਹੋ ਜਾਂ ਆਪ ਲੈ ਕੇ ਜਾ ਕੇ ਦਿੰਦੇ ਹੋ, ਕਿ ਕੀ ਉਹ ਮਰੀਜ਼ ਠੀਕ ਹੈ? ਇਹਨਾਂ ਬਾਰੇ ਇਹ ਸਾਰਾ ਸਾਹਿਬ ਸਿੰਘ ਜੀ ਗਾੜੀ ਤੁਹਾਨੂੰ ਦੱਸਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਜੀ ਦੇ ਪਿਆਰਿਓ, ਇਹ ਵੀਰ ਦੀ ਸਿਫਤ ਬਾਕੀ ਮਾਲਕ ਹੀ ਕਰ ਸਕਦਾ, ਬੰਦਾ ਨਹੀਂ ਕਰ ਸਕਦਾ। ਮੈਂ ਇਹਦੇ ਨਾਲ ਕੋਈ ਸਾਲ ਛੇ ਮਹੀਨੇ ਮਿਹਨਤ ਵੀ ਕੀਤੀ ਆ, ਇਹਨਾਂ ਦੇ ਨਾਲ ਸੰਗਤ ਦੀ ਸੇਵਾ ਵੀ ਜਾ ਕੇ ਕਰਦਾ ਰਿਹਾ ਮੈਂ। ਪਿੰਡ ਮੇਰਾ ਅਸਲਾ, ਵੀਰ ਮੁਖਤਾਰ ਸਿੰਘ ਦਾ ਪਿੰਡ ਸੰਗਵਿਆ। ਇਹ ਮੇਰਾ ਸੱਜਣ ਭਰਾ ਵਾ, ਤਨ ਦੇ ਭਰਾ ਬਣੇ ਆਏ ਆ ਤੇ ਬੜੀ ਕਿਰਪਾ ਮਾਲਕ ਦੀ। ਮੈਂ ਕਾਫੀ ਸੇਵਾਦਾਰਾਂ ਨੂੰ ਜਾ ਕੇ ਦਵਾਈ ਖਵਾਈ ਆ, ਉਹਨਾਂ ਨੂੰ ਠੀਕ ਕੀਤਾ ਮਾਲਕ ਨੇ। ਜਦੋਂ ਵੀ ਅਸੀਂ ਦਵਾਈ ਦਿੰਦੇ ਹਾਂ, ਗੁਰੂ ਮਹਾਰਾਜ ਦੀ ਅਰਦਾਸ ਬੇਨਤੀ ਲੈ ਕੇ ਤੇ ਫਿਰ ਦਵਾਈ ਦਿੰਦੇ ਹਾਂ ਤੇ ਮੈਨੂੰ ਵਧਾਈਆਂ ਮਿਲਦੀਆਂ ਜੀ। ਅੱਜ ਦਵਾਈ ਪਥਰੀ ਦੀ ਦਿੱਤੀ ਤੇ ਅਗਲੇ ਦਿਨ ਰਿਜ਼ਲਟ ਆ ਜਾਂਦਾ ਏ। ਜੇ ਬਵਾਸੀਰ ਦੀ ਦਵਾਈ ਅਸੀਂ ਪਿੰਡ ਕੋਟਬੁੱਢੇ ਦੇ ਵਿੱਚ ਦੇ ਕੇ ਆਏ ਹਾਂ, ਕਬਜ਼ ਦੀਆਂ ਦਵਾਈਆਂ ਦੇ ਕੇ ਆਏ ਹਾਂ ਤੇ ਉੱਥੋਂ ਮੈਨੂੰ ਦੁਬਾਰਾ ਫੋਨ ਆਉਣ ਲੱਗ ਪਏ ਵੀ ਭਾਜੀ ਆਪਾਂ ਦਵਾਈ ਲਾਈਏ। ਮੈਂ ਆਪ ਖੁਦ ਹੱਥੀਂ ਜਾ ਕੇ ਦਵਾਈ ਸੰਗਤ ਨੂੰ ਖਵਾਈ ਆ। ਬੜੀ ਸਤਿਗੁਰਾਂ ਦੀ ਕਿਰਪਾ ਵਾ। ਮੈਂ ਤੇ ਨਾ ਵੀਰ ਜੀ ਨਾ ਉਜੜੋ ਹਸਪਤਾਲਾਂ ਦੇ ਵਿੱਚ ਤੇ ਆਪਣੇ ਵੀਰ ਦੇ ਕੋਲ ਆ ਕੇ, ਦਾਸ ਦੇ ਕੋਲ ਆਪਦਾ ਦੁੱਖ ਦੱਸੋ ਤੇ ਆਪਦੀ ਦਵਾਈ ਲਿਜਾ ਸਕਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਿਸ ਤਰ੍ਹਾਂ ਸਾਹਿਬ ਸੋਹਣੇ ਦੱਸਿਆ ਵਾ, ਪੱਥਰੀ ਬਾਰੇ ਗੱਲ ਕੀਤੀ ਹੈ, ਜਿਹੜੀ ਗੁਰਦੇ ਦੀ ਪੱਥਰੀ ਆ ਨਾ ਜੀ, ਜਿੱਡੀ ਮਰਜ਼ੀ ਹੋਵੇ, ਭਾਵੇਂ ਦਸ ਐਮ ਐਮ ਦੀ ਹੋਵੇ, ਪਰ ਅਸੀਂ ਉਹ ਦਵਾਈ ਫ੍ਰੀ ਦਿੰਦੇ ਹਾਂ। ਮੈਂ ਦੱਸ ਦਵਾਂ ਸਾਰਿਆਂ ਨੂੰ, ਜਿਹੜੀ ਅਸੀਂ ਪੱਥਰੀ ਦੀ ਦਵਾਈ ਦਿੰਦੇ ਹਾਂ, ਅਸੀਂ ਤਿੰਨ ਪੁੜੀਆਂ ਦਿੰਦੇ ਹਾਂ, ਸਵੇਰੇ, ਦੁਪਹਿਰੇ ਤੇ ਸ਼ਾਮ ਤੱਕ ਤਿੰਨ ਪੁੜੀਆਂ ਇੱਕ ਦਿਨ ਦੇ ਵਿੱਚ ਖਾਣੀਆਂ। ਉਹ ਇਹ ਫ੍ਰੀ ਦਵਾਈ ਹੈ, ਕਿਉਂਕਿ ਉਹਦੇ ਕੋਈ ਇੰਨਾ ਖਰਚਾ ਨਹੀਂ ਲੱਗਦਾ। ਇਸ ਕਰਕੇ ਅਸੀਂ ਦਵਾਈ ਉਹ ਫ੍ਰੀ, ਜਿਹੜੀ ਪੱਥਰੀ ਦੀ ਦਵਾਈ ਫ੍ਰੀ ਦਿੰਦੇ ਹਾਂ। ਇੱਕ ਹੋਰ ਦਵਾਈ ਫ੍ਰੀ ਹੈ, ਜਿਹੜਾ ਜਿਸ ਤਰ੍ਹਾਂ ਹੱਡੀ ਜਿਹੜੀ ਫ੍ਰੈਕਚਰ ਹੋ ਜਾਂਦੀ ਹੈ ਜਾਂ ਡਿੱਗ ਕੇ ਟੁੱਟ ਜਾਣੀ ਜਾਂ ਨਿਕਲ ਜਾਣੀ, ਉਹ ਜੋੜ ਜਿਹੜਾ ਜੁੜਦਾ ਨਹੀਂ, ਉਹ ਵੀ ਦਵਾਈ ਅਸੀਂ ਜਿਹੜੀ ਹੈ ਉਹ ਅਸੀਂ ਫ੍ਰੀ ਦਿੰਦੇ ਹਾਂ। ਬਾਕੀ ਜਿੰਨੀ ਦਵਾਈ ਹੈ, ਜਿਹੜਾ ਪੰਸਾਰੀ ਖਰਚਾ ਹੈ ਉਹ ਲੈਂਦੇ ਹਾਂ ਅਸੀਂ, ਆਪਣਾ ਮਿਹਨਤ ਖਰਚਾ ਵੀ ਲੈਂਦੇ ਹਾਂ। ਤੇ ਬਾਕੀ ਜੇ ਕੋਈ ਆਪ ਤਿਆਰ ਕਰ ਸਕਦਾ, ਆਪ ਬਣਾ ਸਕਦਾ ਹੈ, ਉਹ ਸਾਡੇ ਫੋਨ ਤੇ ਉੱਤੇ ਸੰਪਰਕ ਕਰਕੇ ਅਠਾਨਵੇਂ ਇੱਕ ਸੌ ਅਠਵੰਜਾ ਤੇਤੀ ਸੱਤ ਸੌ ਉਣੰਜਾ ਦੇ ਉੱਤੇ ਸਾਡੇ ਨਾਲ ਸੰਪਰਕ ਕਰਨ। ਅਸੀਂ ਉਹਨਾਂ ਨੂੰ ਨੁਸਖੇ ਵੀ ਦੱਸ ਦਿਆਂਗੇ। ਉਹ ਆਪ ਪੰਸਾਰੀ ਤੋਂ ਲੈ ਕੇ ਸਮਾਨ ਘਰੇ ਵੀ ਦਵਾਈ ਤਿਆਰ ਕਰਕੇ ਖਾ ਸਕਦੇ ਹੈ। ਬਾਕੀ ਦਾਸ ਹਾਜ਼ਰ ਹੈ। ਅਸੀਂ ਦਵਾਈ ਬਾਹਰ ਹਰੇਕ ਜਿਹੜੀ ਕੰਟਰੀ ਦੇ ਵਿੱਚ ਦਵਾਈ ਜਾਂਦੀ ਹੈ, ਦੇਸ਼ਾਂ ਵਿਦੇਸ਼ਾਂ ਦੇ ਦਵਾਈ ਜਿਹੜੀ ਹੈ ਉਹ ਪਾਰਸਲ ਰਾਹੀਂ ਭੇਜਦੇ ਹੈ। ਜਿਹੜਾ ਕੋਈ ਇੱਥੇ ਨਹੀਂ ਪਹੁੰਚ ਸਕਦਾ, ਉਹਨੂੰ ਅਸੀਂ ਪਾਰਸਲ ਰਾਹੀਂ ਦਵਾਈ ਜਿਹੜੀ ਘਰੇ ਭੇਜਦੇ ਹਾਂ। ਤੇ ਇਹ ਕਰਕੇ ਬੇਨਤੀ ਹੈ ਸਾਰੇ ਮਰੀਜ਼ਾਂ ਨੂੰ, ਇਹ ਘਰ ਘਰ ਦੇ ਵੱਧ ਤੋਂ ਵੱਧ ਜਿਹੜੀ ਹੈ ਵੀਡੀਓ ਸ਼ੇਅਰ ਕਰੋ, ਭਲਾ ਹੋ ਸਕਦੇ, ਕਿਉਂਕਿ ਸਭ ਤੋਂ ਵੱਡਾ ਭਲਾ ਹੈ। ਅਸੀਂ ਹਸਪਤਾਲਾਂ ਦੇ ਵਿੱਚ ਲੱਖਾਂ ਰੁਪਈਆ ਉਜਾੜ ਦਿੰਦੇ ਹਾਂ, ਠੀਕ ਫੇਰ ਨਹੀਂ ਹੁੰਦੇ। ਦੇਸੀ ਦਵਾਈ ਜਿਹੜੀ ਹੈ ਨਾ ਜੀ, ਇਹੀ ਜਿਹੜੀ ਇਲਾਜ ਜਿਹੜੀ ਹੈ ਸਹੀ ਤਰੀਕੇ ਦੇ ਨਾਲ ਖਾਧੀ ਜਾਵੇ, ਇਹ ਜੜ੍ਹ ਤੋਂ ਰੋਗਾਂ ਨੂੰ ਖਤਮ ਕਰਦੇ ਹੈ। ਜਿੱਥੋਂ ਮਰਜ਼ੀ ਖਾਓ, ਇਹ ਨਹੀਂ ਮੈਂ ਕਹਿੰਦਾ ਕਿ ਮੇਰੇ ਤੋਂ ਲਓ, ਜਿੱਥੋਂ ਮਰਜ਼ੀ ਖਾਓ, ਖਾਓ ਦੇਸੀ ਦਵਾਈ ਜੇ ਤੁਸੀਂ ਬਚਣਾ ਚਾਹੁੰਦੇ ਹੋ। ਅਸੀਂ ਹਰੇਕ ਦਵਾਈ ਜਿਹੜੀ ਹੈ, ਹਰੇਕ ਰੋਗ ਦੀ ਦਵਾਈ ਜਿਹੜੀ ਅਸੀਂ ਜੜੀਆਂ ਬੂਟੀਆਂ ਤੋਂ ਤਿਆਰ ਕਰਕੇ ਤੁਹਾਡੇ ਜਿਹੜੇ ਅਸੀਂ ਸੇਵਾ ਦੇ ਵਿੱਚ ਹਾਜ਼ਰ ਹੈ। ਇਸ ਕਰਕੇ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ, ਮਰੀਜ਼ਾਂ ਨੂੰ ਬੇਨਤੀ ਹੈ ਕਿ ਦੇਸੀ ਦਵਾਈ ਜਿਹੜੀ ਹੈ ਲਾਹੇਵੰਦ ਹੈ, ਇੱਕ ਖਰਚਾ ਘੱਟ ਹੈ, ਇੱਕ ਜਿਹੜਾ ਰਮਾਨ ਭਾਵੇਂ ਟਾਈਮ ਲੱਗਦਾ ਹੈ ਪਰ ਰੋਗ ਜਿਹੜਾ ਹੈ ਜੜ੍ਹ ਤੋਂ ਖਤਮ ਹੋ ਜਾਂਦਾ ਹੈ। ਇਹੀ ਮੇਰੀ ਜਿਹੜੀ ਹੈ ਇਹ ਬੇਨਤੀ ਹੈ ਜੀ, ਇਹਨੂੰ ਪ੍ਰਵਾਨ ਕਰਿਓ ਜੇ, ਵੱਧ ਤੋਂ ਵੱਧ ਜਿਹੜੀ ਹੈ ਇਹ ਵੀਡੀਓ ਸ਼ੇਅਰ ਕਰੋ, ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।